ਤੇ ਇੱਕ ਇੱਥੇ ਵੱਜ ਗਿਆ ਆ ਤੇ ਇੱਥੋਂ ਅਜੇ 40 ਕਿਲੋਮੀਟਰ ਮੈਂ ਜਾਣਾ ਆ।
ਚੀਅਰਸ।
ਚੱਲਿਆ ਜੀ।
ਬਿਲਕੁਲ ਬਿਲਕੁਲ, ਤੁਸੀਂ ਲੇਟ ਹੈਗੇ ਹੋ। ਆਂਦੇ ਜੋ ਵੀ ਹੋਏਗਾ ਪਤਾ ਲੱਗ ਜਾਏਗਾ ਹੁਣੇ।
ਹਾਂ।
ਜਦੋਂ ਕਾਲ ਕਰੇਗਾ ਆਪਾਂ ਫੇਰ ਹੀ ਗੱਡੀ ਖਲਾਵਾਂਗੇ, ਠੀਕ ਹੈ?
ਯਾਰ, ਹੁਣ ਕਹਿੰਦੇ ਆ ਵੀ ਇਹਦੀ ਕਿੱਟ ਪੈ ਸਕਦੀ ਆ। ਯਾਰ, ਅੱਜ ਰਾਈਡ ਮੀਟਿੰਗ ਆ ਤੇ ਆਹ ਬੰਦਾ ਜਿਹੜਾ ਨਾ, ਇਹ ਨਹੀਂ ਮੈਨੂੰ ਕਿਸੇ ਬੰਨੇ ਲੱਗਣ ਦੇਣ ਦਿਆ।
ਭਾਜੀ, ਤੁਹਾਨੂੰ ਜੂਸ ਪਿਉਣ ਲਿਆਏ ਆ ਵਧੀਆ।
ਹਾਂ।
ਇੱਦਾਂ ਦਾ ਜੂਸ ਤੁਸੀਂ ਸਾਰੇ ਪੰਜਾਬ 'ਚ ਨਹੀਂ ਪੀਤਾ ਹੋਣਾ।
ਕਿਆ ਬਾਤ ਹੈ, ਕਿਆ ਬਾਤ। ਚੱਲ ਫਿਰ ਜੂਸ ਪੀ ਕੇ ਜਾਂਦੇ ਆ। ਤੇ ਮੈਂ 12 ਵਜੇ ਉੱਥੇ ਪਹੁੰਚਣਾ ਸੀ ਤੇ ਇੱਕ ਇੱਥੇ ਵੱਜ ਗਿਆ ਆ ਤੇ ਇੱਥੋਂ ਅਜੇ 40 ਕਿਲੋਮੀਟਰ ਮੈਂ ਜਾਣਾ ਆ। ਇੱਕ ਦੋ ਕੰਮ ਆ, ਮੋਟਰਸਾਈਕਲ ਦਾ ਕੰਮ ਕਰਾਉਣਾ ਆ ਤੇ ਉਸ ਤੋਂ ਬਾਅਦ ਫਿਰ ਆਪਣਾ ਥੋੜਾ ਲੰਚ ਦਾ ਵੀ ਹੈਗਾ ਆ ਪ੍ਰੋਗਰਾਮ, ਪਰ ਇਹ ਕਹਿੰਦਾ ਵੀ ਤੈਨੂੰ ਲੰਚ ਇੱਥੇ ਕਰਾਉਣਾ ਆ। ਤੇ ਕੋਈ ਗੱਲ ਨਹੀਂ, ਹੁਣ ਵੇਖਦੇ ਹਾਂ ਕੀ ਕਰਦਾ ਆ ਇਹ।
ਜੂਸ ਪਿਉਣ ਲੱਗੇ ਤੈਨੂੰ।
ਬਸ।
ਲੰਚ ਦੀ ਲੋੜ ਹੀ ਨਹੀਂ ਪੈਣੀ ਬਾਬਾ ਜੀ।
ਹਾਂ, ਚੱਲ ਠੀਕ ਆ, ਫਿਰ ਵੇਖਦੇ ਆ ਅੱਜ। ਜੇ ਤਾਂ ਅੱਜ ਮਿੱਤਰੋ ਮੈਂ ਲੰਚ ਕਰ ਲਿਆ ਤੇ ਫਿਰ ਇਹਨਾਂ ਨਾਲ ਆ ਕੇ ਕਰਾਂਗੇ ਗੱਲ ਸ਼ਾਮਾਂ ਨੂੰ, ਪਰ ਇਹਨੇ ਹੋਣਾ ਨਹੀਂ ਇੱਥੇ, ਇਹ ਵੀ ਅੱਗੋਂ ਨਿਕਲਣ ਲੱਗਾ ਆਪ ਕਿਤੇ। ਭਾਜੀ, ਕੀ ਕੀ ਪਾਉਂਦੇ ਆ ਜੂਸ 'ਚ?
ਇਹ ਚ ਹੁੰਦਾ ਭਾਜੀ ਅਨਾਰ, ਪਾਈਨਐਪਲ, ਮੌਸਮੀ, ਕਿੰਨੂ ਵਗੈਰਾ।
ਤੇ ਵਗੈਰਾ ਵੀ?
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜੇ ਤੁਸੀਂ ਆਖੋ ਤੇ ਗਾਜਰਾਂ ਨਾਲ ਮਿਕਸ ਕਰ ਦਿੰਦੇ ਆ।
ਨਹੀਂ, ਪਾਓ, ਗਾਜਰ ਵੀ ਪਾਓ।
ਪਾ ਦਿੰਦੇ ਵੀਰ ਜੀ।
ਵੇਖੋ ਵੀ ਕਾਰੀਗਰੀ।
ਤੇ ਜਿੰਨਾ ਵੀ ਇਹ ਫਰੂਟ ਹੈ ਨਾ, ਇਹ ਹਿਮਾਲਿਆ ਪਰਬਤ ਚੋਂ ਆਉਂਦਾ ਸ਼ਿਵਜੀ ਮਹਾਰਾਜ ਦੇ ਵਰਦਾਨ ਨਾਲ।
ਕਿਆ ਬਾਤ ਹੈ।
ਇਹ ਚੀਅਰਸ।
ਵਧੀਆ ਯਾਰ, ਪਾਸ ਆ ਮੁੰਡਾ।
ਪਾਸ ਬਾਬੇ।
ਜੂਸ ਆਪਾਂ ਪੀ ਲਿਆ ਆ, ਹੁਣ ਇਹਨੂੰ ਮੈਂ ਲਾਹ ਕੇ ਘਰੇ ਤੇ ਮੈਂ ਨਿਕਲਣ ਲੱਗਾ ਆ। ਫਿਰ ਮਿਲਦੇ ਆ ਆਪਾਂ ਤੁਹਾਨੂੰ ਹੁਣ ਉੱਥੇ ਸ਼ੋਰੂਮ। ਸੋ ਆਪਾਂ ਪਹੁੰਚ ਚੁੱਕੇ ਆ ਜੀ ਸ਼ੋਰੂਮ ਤੇ ਆਪਣਾ ਫੋਨ ਆਈ ਜਾਂਦਾ ਹੁਣ ਬੰਦਿਆਂ ਦਾ ਤੇ ਮਿਲਦੇ ਆ ਫਿਰ ਉਹਨਾਂ ਨੂੰ।
ਹੋਰ ਸੁਣਾਓ?
ਮਿਲ ਲਿਆ ਜੀ।
ਬਿਲਕੁਲ ਬਿਲਕੁਲ, ਤੁਸੀਂ ਲੇਟ ਹੈਗੇ ਹੋ।
ਮੈਂ ਐਕਚੁਅਲੀ ਨਾ
ਕੁਛ ਕਿਹਾ ਤੇ ਕੁਛ ਕੀਤਾ ਹਨਾ।
ਕੀ ਕਿਹਾ?
ਤੁਸੀਂ ਮੈਨੂੰ ਕਿਹਾ ਮੈਂ ਤੁਰ ਪਿਆ, ਮੈਨੂੰ ਉਦੋਂ ਪਤਾ ਸੀ ਕਿ 20 ਮਿੰਟ ਜਦੋਂ ਮੈਂ ਕਾਲ ਕੀਤੀ ਉਦੋਂ ਹੀ ਤੁਸੀਂ ਤੁਰੇ ਉੱਥੋਂ।
ਉਦੋਂ ਤੁਰਿਆ, ਮੈਂ ਨਿਕਲ ਆਇਆ ਸੀ।
ਹੋਰ ਸੁਣਾਓ? ਨਵੀਂ ਤਾਜੀ?
ਬਸ ਵਧੀਆ ਵਧੀਆ। ਹੁਣ ਆਪਾਂ ਕਿੱਥੇ ਜਾਣਾ?
ਆਪਾਂ ਜਾਣਾ ਵਰਕਸ਼ਾਪ।
ਚੱਲੀਏ?
ਚਲੋ, ਹੈਰੀ ਵਗੈਰਾ ਸਾਰੇ ਉੱਥੇ ਵੇਟ ਕਰਦੇ ਆ।
ਚਲੋ, ਆਪਾਂ ਸ਼ੋਰੂਮ ਆ ਗਏ ਆ, ਲੇਟ ਹੋ ਗਏ ਆ, ਗਾਲਾਂ ਫਿਰ ਗਈਆਂ ਆ ਤੇ ਉਧਰ ਹੈਰੀ ਵੀ ਗੁੱਸੇ ਆ ਤੇ ਹੁਣ ਆਪਾਂ ਖਿਸਕੀਏ ਹਨਾ ਟਾਈਮ ਦੇ ਨਾਲ ਹੀ।
ਹੁਣ ਆਪਾਂ ਕਿਸ ਤਰ੍ਹਾਂ ਉੱਥੇ?
ਠੀਕ ਆ ਜੀ, ਚੱਲੀਏ ਹੁਣ ਵਰਕਸ਼ਾਪ।
ਆ ਗਈਆਂ ਨੀ ਜਾਨਾ, ਕਿੱਦਾਂ?
ਵਧੀਆ।
ਉਹ ਕਿੱਥੇ ਰਹਿ ਗਏ ਭਰਾ? ਡੀ ਡੀ ਮਰ ਗਏ ਯਾਰ।
ਓ ਯਾਰ, ਕੀ ਹਾਲ ਹੈ? ਵਧੀਆ ਵਧੀਆ। ਹਾਂਜੀ, ਵਧੀਆ ਵਧੀਆ। ਕੀ ਕਰਵਾਇਆ ਨੂੰ ਹੁਣ?
ਓਏ ਆ ਇਹਦੀ ਆਵਾਜ਼ ਆਉਣ ਡਈ।
ਦੱਸਿਓ ਦੱਸਿਓ, ਬੋਲਿਓ।
ਮਨਾਲੀ ਸਾਲੇ ਮੈਕਲੋਡਗੰਜ ਤੋਂ ਆ ਕੇ ਹਸਪਤਾਲ ਆ ਗਏ ਆ।
ਮਨਾਲੀ।
ਮਨਾਲੀ ਨਹੀਂ, ਕੋਈ ਨਾ।
ਨਹੀਂ ਨਹੀਂ, ਮਨਾਲੀ ਭਾਈ ਚੱਲਾਂਗੇ, ਟੈਨਸ਼ਨ ਨਾ ਲਓ, ਕੋਈ ਚੱਕਰ ਨਹੀਂ, ਚੱਲਾਂਗੇ। ਇਹੀ ਜਾਣ ਗਿਆ, ਇਹੀ ਜਾਣ ਗਿਆ।
ਜਾਣ ਗਿਆ, ਜਾਣ ਗਿਆ। ਬਲੈਕ ਮਾਂਬਾ ਤੇ ਮੈਂ ਜ਼ਹਿਰ ਹੀ ਛੱਡ ਗਿਆ।
ਜ਼ਹਿਰ ਛੱਡ ਗਿਆ ਵਿਸ਼ ਰਾਈਤ ਹੋ ਗਿਆ ਤੇ
ਨਾਂ ਰੱਖੇ ਬਲੈਕ ਮਾਮਾ। ਉਸੇ ਟਾਈਮ ਹੀ ਛੱਡ ਗਏ ਕੰਮ।
ਚੀਕਾਂ ਨਿਕਲ ਗਈ।
ਨਿਕਲ ਗਿਆ ਚੀਕਾ। ਇਹ ਤਾਂ ਸਿਸਕੀ ਵੀ ਨਹੀਂ ਨਿਕਲਣ ਡਈ ਹੁਣ, ਸੂ ਸੂ ਵੀ ਨਹੀਂ ਕਰਨ ਡਿਆ।
ਯਾਰ ਬਹੁਤ ਕੰਮ ਖਰਾਬ ਹੋਇਆ ਵਾ। ਮਤਲਬ ਕਿ ਜਦੋਂ ਤੁਸੀਂ ਰਾਈਡ ਤੇ ਜਾਣਾ ਨਾ, ਇੱਕ ਵਾਰੀ ਪਹਿਲਾਂ ਚੰਗੇ ਹੱਥ ਲਵਾ ਕੇ ਜਾਓ ਕਿਸੇ Mechanic ਦੇ, ਉਸ ਤੋਂ ਬਾਅਦ ਫਿਰ ਲਵਾਓ।
ਬਿਲਕੁਲ ਬਿਲਕੁਲ, ਚੰਗੇ ਦੀ ਗੱਲ ਹੈ।
ਇਹ ਦਕਸ਼ਣਾ ਇਹਦੀ ਵੱਖਰੀ ਕੱਢ ਕੇ ਰੱਖਿਆ ਕਰੋ। ਘਰੇ ਗਲੂਕੋਸ ਲਾਉਣਾ ਹੋਵੇ ਤੇ ਆਹ ਐਂਬੂਲੈਂਸ ਆ।
ਲੈਂਦੇ ਜੋ ਵੀ ਹੋਏਗਾ ਪਤਾ ਲੱਗ ਜਾਏਗਾ ਹੁਣੇ।
ਹਾਂ
ਫਿਰ ਉਹ ਕਾਲ ਕਰੇਗਾ, ਆਪਾਂ ਫੇਰ ਹੀ ਗੱਡੀ ਚਲਾਵਾਂਗੇ, ਠੀਕ ਹੈ?
ਯਾਰ, ਹੁਣ ਕਹਿੰਦੇ ਆ ਵੀ ਇਹਦੀ ਕਿੱਟ ਪੈ ਸਕਦੀ ਆ, ਇੱਕ ਕਲਾਚਾ ਸਾਡਾ ਇਹਦਾ। ਹੁਣ ਵੇਖਦੇ ਆ ਕੀ ਚੱਕਰ ਆ। ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਯਾਰ ਕਿ ਮਾੜੇ Mechanic ਦੇ ਕੋਲੋਂ ਕਦੀ ਵੀ ਸਰਵਿਸ ਨਾ ਕਰਾਇਓ ਆਪਣੀ ਗੱਡੀ ਦੀ।
ਬਿਲਕੁਲ
ਹੁਣ ਵੇਖਦੇ ਆ, ਜੋਗੇਸ਼ ਭਾਜੀ ਹੈਗੇ ਆ, ਪੂਰਾ ਕੋਆਪਰੇਟ ਕਰਨਗੇ, ਹੈਨਾ।
ਬਿਲਕੁਲ ਬਿਲਕੁਲ।
ਚਲੋ ਫਿਰ ਮਿਲਦੇ ਆ, ਵੇਖਦੇ ਆ ਨਾਲੇ ਕੀ ਹੁੰਦਾ ਹਨਾ ਹੁਣ।
ਬਹੁਤ ਵਧੀਆ। ਹਾਂ ਜ਼ਰੂਰ, ਮੈਂ ਤੁਹਾਨੂੰ ਕਾਲ ਕਰੂੰ ਆਇਆ।
ਓਕੇ, ਉਹ ਸਿਮਰ ਦਾ ਵੀ ਫੋਨ ਆ ਗਿਆ।
ਚੱਲੀਏ, ਆ ਜਾਓ। ਡਾਂਗ।
ਆ ਗਏ ਆ ਜੀ ਲੰਚ ਕਰਨ ਆਪਾਂ ਹਵੇਲੀ ਅੰਮ੍ਰਿਤਸਰ ਦੇ ਵਿੱਚ, ਤੇ ਵੇਖਦੇ ਆ ਹੁਣ ਇਹਨਾਂ ਨੇ ਸਾਨੂੰ ਕਾਇਦੇ ਦੇ ਦਿੱਤੇ ਆ, ਤੇ ਕਾਇਦੇ ਹੁਣ ਆਪਾਂ ਪੜ੍ਹਨੇ ਆ। ਕਹਿੰਦੇ ਪਹਿਲਾਂ ਪੇਪਰ ਦਿਓ, ਫਿਰ ਤੁਹਾਨੂੰ ਰੋਟੀ ਦੇਵਾਂਗੇ।
ਸਹੀ ਗੱਲ ਹੈ। ਸਾਲੇ ਪੰਜਾਬੀ ਚ ਮੈਨੂੰ ਆਉਂਦੀ ਨਹੀਂ ਹੁਣ।
ਹਾਂ ਵੀਰ ਨੂੰ ਪੰਜਾਬੀ ਨਹੀਂ ਆਉਂਦੀ।
ਇਹ ਵੀ ਆ ਵੀਰ ਜੀ,
ਬੜੀ ਉਹ ਸ਼ਰਮਨਾਕ ਗੱਲ ਹੈ, ਪਰ ਕੀ ਕਰ ਸਕਦੇ ਹਾਂ।
ਨਾ ਮਨਾਲੀ ਵਾਲਿਆਂ ਨੂੰ
ਆਂਦੀ ਆਂਦੀ
ਸੋਚ ਕੇ
ਗੋਲ ਗੱਪੇ
ਆ ਦੇਈ ਮੈਨੂੰ।
ਆਲਾ।
ਆ ਭਾਈ ਇਦਾਂ ਹੀ ਆ ਕਿਉਂ।
ਆਹ ਵੇਖ ਲਓ, ਘੁੰਮਣ ਗਏ ਸੀ, ਆਪ ਲਿਆਂਦਾ ਨਹੀਂ ਕੁਛ।
ਆ ਬੁੱਧਾ ਵੀ ਬਣਿਆ ਇਹ ਨਹੀਂ, ਲਾਫਿੰਗ ਬੁੱਧਾ ਇਹ।
Bike ਤੇ ਆਉਣ ਡਿਆ, ਫੋਨ ਕੰਨ ਨੂੰ ਲਾਇਆ ਤੇ ਗੱਡੀ ਸਾਰੇ ਇਦਾਂ ਇਦਾਂ ਕਰੀ ਜਾਵੇ ਰੋਡ ਤੇ।
ਕੀ ਕਰੀ ਜਾਵੇ?
ਗੱਡੀ ਸਾਰੇ ਇੱਕ ਸਟੀਅਰਿੰਗ ਦੇ ਹੱਥ ਦੇ ਨਾਲ
ਉਹ ਅੱਛਾ,
ਡ੍ਰਿਫਟ ਮਾਰਨ ਦੀ ਕੋਸ਼ਿਸ਼ ਕਰ।
ਡ੍ਰਿਫਟ ਮਾਰਨ ਦੀ ਕੋਸ਼ਿਸ਼ ਕਰਨ ਡਿਆ, ਮੋਬਾਈਲ ਕੰਨ ਨੂੰ ਲਾਇਆ। ਮੈਂ ਕਿਹਾ ਇਹਨੂੰ ਲਾ ਲਾ ਭਰਾਵਾ, ਤੇਰੇ ਨਾਲ ਫੈਮਿਲੀ ਬੈਠੀ ਆ।
ਭਾਈ ਇਹ ਮੈਂ ਆਪਣੀ ਗੱਲ ਕਰਦਾ ਵਾਂ, ਜੇ ਮਤਲਬ ਜਿੱਦਾਂ ਨਾ ਮੇਰੇ ਨਾਲ ਹੋਇਆ, ਇਹ ਮੁੰਡਾ ਵੀ ਨਾਲ ਹੀ ਹੁੰਦਾ ਮੇਰੇ ਨਾਲ, ਅਸੀਂ ਇਹੋ ਜਿਹੇ ਬੰਦੇ ਬੜੇ ਫੜਕਾਏ। ਨਹੀਂ ਤੇ ਮੈਂ ਕੀ ਕਰਦਾ ਵਾਂ, ਸਾਈਡ ਤੇ ਜਾ ਕੇ ਨਾ ਮੁੱਕੀ ਮਾਰ ਕੇ ਸਾਈਡ ਮਿਰਰ ਤੋੜ ਦਿੰਦਾ। ਅਗਲੇ ਨੂੰ ਪਤਾ ਲੱਗ, ਕਿਉਂਕਿ ਦੇਖੋ ਉਹ ਤੇ ਗੱਡੀ 'ਚ ਉਹਨਾਂ ਨੇ ਬਚ ਜਾਣਾ, ਅਸੀਂ ਮੋਟਰਸਾਈਕਲ ਤੇ ਸਾਡੀ ਜਿਹੜੀ ਇੱਕ ਤੇ ਸਾਡਾ ਮੋਟਰਸਾਈਕਲ ਭਾਰਾ, ਦੂਜਾ ਇੱਕ ਸਾਡਾ ਹੀ ਭਾਰ ਵੱਖਰੇ।
ਹਾਂ ਹੂੰ
ਜਦੋਂ ਇੰਨੀ ਸਪੀਡ ਨਾਲ ਪਤਾ ਡਿੱਗਣਾ, ਜੇ ਚੂਲੇ ਦੀ ਹੱਡੀ ਟੁੱਟ ਗਈ ਘੱਟੋ ਘੱਟ ਸਾਲ, ਉਹਨਾਂ ਨੂੰ ਕੋਈ ਅਹਿਸਾਸ ਨਹੀਂ ਇਹ ਚੀਜ਼ ਦਾ।
ਹੂੰ ਉਹਨਾਂ ਨੂੰ ਕੋਈ ਨਹੀਂ,
ਮੈਂ ਦੱਸਿਆ ਨਹੀਂ, ਮੈਂ ਕਜ਼ਨ ਦਾ ਫਰੈਂਡ ਸਿਰਫ 10 ਕੇ 20 ਦੀ ਸਪੀਡ ਤੇ ਸੀ। ਇਹ ਆਪਣਾ ਉਹਨਾਂ ਨੇ ਕਦੋਂ ਆਉਣਾ ਯੋਗੇਸ਼ ਉਹਨਾਂ ਨੇ?
उनको पूछ ले यार, फिर उनको ऑर्डर करें यार।
ਫੋਨ ਕਰਕੇ ਪੁੱਛ ਲਓ ਨਾ ਉਹਨੂੰ, ਪਹਿਲਾਂ ਪੁੱਛ ਲਓ ਕਿ ਕਿੰਨਾ ਟਾਈਮ ਲੱਗਣਾ।
ਸਾਡੇ ਉਹ
ਮੈਂ ਮੰਗਾ ਲੱਗਾ ਯਾਰ ਸਹਾਰਾ ਦੇ ਜੈਲ ਸੀਟ ਕਵਰ 6 mm ਜੈਲ ਵਾਲੇ ਆ, ਬਹੁਤ ਕੰਫਰਟੇਬਲ।
ਕੀ ਇਹਨਾਂ ਕੋਲ ਨਹੀਂ ਪੈਸੇ ਟਿਕਣ ਡਏ, ਮੈਂ ਹਿਸਾਬ ਲਾਇਆ ਜੀ। ਕਿੰਨੇ ਦੇ ਪੈਂਦੇ? ਬਸ thank ਕਿੱਦਾਂ ਕਰੀਏ ਫਿਰ ਅਸੀਂ? ਹਾਂ, ਬੜੇ ਮੂੰਹ ਤੁਹਾਡਾ ਉਹ ਗੱਲ ਮੇਰੀ ਯਾਰ, ਸਾਨੂੰ ਭੁੱਖ ਲੱਗਣ ਡਈ, ਅਗਲੇ ਸਾਨੂੰ ਜਲੀਲ ਕਰਨ ਡਏ ਯਾਰ।
ਉਹ ਭਰਾਵਾ ਨੇ ਇੱਥੇ ਆਉਣਾ ਆ।
ਯਾਰ ਸਿਮਰ ਨੂੰ ਇੱਥੋਂ ਦਾ ਲੋਕੇਸ਼ਨ ਦੇ ਦਿਓ, ਇੱਥੇ ਆ ਜੂ।
ਸਿਮਰ ਨੂੰ ਇੱਥੇ ਉਹ ਤੇ ਪਹੁੰਚ ਚੱਲਿਆ ਇੱਥੇ।
ਰੋਟੀ ਤੂੰ ਕੀ ਮੈਂ ਤੂੰ ਆ ਤਾਂ ਸਹੀ ਮਾਮਾ, ਖਾਣਾ ਕੀ ਆ? ਆ ਗਿਆ ਨਾ ਫਿਰ, ਆ ਗਿਆ, ਛੇਤੀ ਆ। ਹਾਂ। ਚਲੋ ਚੱਲ ਠੀਕ ਠੀਕ ਹੈ ਮੇਰਾ ਵੀਰ, ਓਕੇ ਓਕੇ।
ਜੈਕਟ ਕਿਹੜੀ ਲਿਆਂਦੀ ਆ, ਦਿਖਾਓ ਤੇ ਸਹੀ।
ਉਹ ਤਾਂ ਗੱਡੀ 'ਚ ਆ।
ਪਈ ਆ।
ਆਹੋ, ਗੱਡੀ 'ਚ ਪਈ ਆ। ਵਧੀਆ ਵਾ, ਜਿੱਦਾਂ ਮੇਰੀ ਵਾਲੀ ਨਹੀਂ ਆ, ਸੇਮ ਆ, ਸੇਮ।
ਸੇਮ ਡਿਟੋ ਸੇਮ।
ਜੇ ਕਿਤੇ ਮੈਨੂੰ ਕਾਹਲੀ ਨਾ ਹੁੰਦੀ, ਪਤਾ ਹੁੰਦਾ ਕਿ ਹਜੇ 10-15 ਦਿਨ ਪਏ ਆ।
ਯਾਰ ਚੰਗਾ ਹੁੰਦਾ ਨਾ ਜੇ ਲੇਟ ਜਾਂਦੇ, ਹੋ ਸਕਦਾ ਉੱਤੇ ਧਰਮਕੋਟ ਵੀ ਤੇ ਹੈ ਬਣ ਹੀ ਗਿਆ ਸੀ ਮੌਸਮ। ਹੁਣ ਵੇਖਿਓ ਜਾਦੂ, ਆਹ ਚਾਹ ਇੱਧਰ ਚੱਲ ਜਾਣੀ।
ਓਹੋ, ਜਾਦੂ ਹੀ ਬੜਾ ਘੈਂਟ। ਇੱਧਰ ਵੇ, ਅੱਗੇ ਅੱਗੇ ਕਰੀਓ ਭਾਈ। ਇਹਨੂੰ ਖਾਣਾ ਕਿਹੜੇ ਹਿਸਾਬ ਨਾਲ
ਕਿੱਧਰੋਂ ਸ਼ੁਰੂ ਕਰਨਾ ਵਾ?
ਐਂ ਦੀ ਆ ਜਿਹੜੇ।
ਜਾਂ ਤੇ ਚਾਹ ਪਾ ਕੇ ਆਉਣੀ ਚਾਹੀਦੀ ਜਾਂ ਤੇ ਚਾਹ।
ਕਿਆ ਬਾਤ ਆ ਜੀ ਯਾਰ, ਥਾਲੀ ਵੇਖ ਕੇ ਭੁੱਖ ਲੱਗ ਗਈ, ਵੱਧ ਗਈ ਉਹ।
ਥੋੜੀ ਕੋਸੀ ਜਿਹੀ ਹੋ ਗਈ ਨਾ।
उनकी वही है, उनकी जो बॉर्डर है वो वही है, वो नदी है बस।
तो आपका मेन डलहौजी है।
ਆਫਟਰ ਰਾਈਡ ਮੀਟਅਪ ਹੋਇਆ ਜੀ। ਬਹੁਤ ਉੱਚਾ ਯਾਰ, ਇੰਨਾ ਤੇ ਮੈਕਲੋਡਗੰਜ ਨਹੀਂ ਉੱਚਾ।
अब यार ये भी है, ये क्या
ਤੇ ਭਾਜੀ ਕੀ ਕੀ ਹੋਇਆ?
ਇਹ ਤੁਹਾਡਾ ਗੈਸਕਿਟ ਹੈਗਾ ਵਾ, ਜਿਹੜਾ ਉਹਨਾਂ ਕੋਲ ਚੰਗੀ ਤਰ੍ਹਾਂ ਫਿੱਟ ਨਹੀਂ ਸੀ ਹੋਇਆ।
ਓਕੇ।
ਉਹ ਆਪਾਂ ਹੁਣ ਦੁਬਾਰਾ ਨਵਾਂ ਗੈਸਕਿਟ ਫਿੱਟ ਕਰਨ ਲੱਗੇ ਆ।
ਭੈਣ ਦੇਣੀ ਦਾ ਹੈਗਾ
ਜਿੰਨੇ ਵੀ ਵੀਰ ਮੇਰੇ ਨਵੇਂ Bike ਲੈ ਰਹੇ ਆ ਨਾ ਯਾਰ, ਜਿਹੜੀ ਪਹਿਲੀ ਸਰਵਿਸ ਤੇ ਗੈਸ ਕਿੱਟ ਚੇਂਜ ਹੁੰਦੀ ਆ ਨਾ, ਉਹ ਕਿਸੇ ਚੰਗੇ Mechanic ਕੋ ਜਾਂ ਜਿਹੜਾ ਚੰਗਾ ਬੰਦਾ ਐਕਸਪਰਟ ਆ ਨਾ, ਉਹਦੇ ਕੋਲ ਕਰਵਾਓ ਯਾਰ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਹੁਣ ਹੋ ਗਏ ਆਪਾਂ ਵਿਹਲੇ, Bike ਆਪਣੀ ਸਟਾਰਟ ਆ, ਆਵਾਜ਼ ਹੁਣ ਕੋਈ ਨਹੀਂ ਆ। ਮਾਲ ਫੰਕਸ਼ਨ ਦੀ ਲਾਈਟ ਆ ਰਹੀ ਸੀ, ਉਹ ਵੀ ਬੰਦ ਆ। ਤੇ ਬਾਕੀ ਉਹ ਕਹਿੰਦੇ ਕਿ 2-4 ਦਿਨ ਚਲਾ ਕੇ ਵੇਖੋ, ਤੇ ਫੇਰ ਆਪਾਂ ਹੁਣ 2-4 ਦਿਨ ਚਲਾ ਕੇ ਦੇਖਦੇ ਆ। ਚੰਗਾ ਵੀ ਮਿੱਤਰੋ, ਮਿਲਦੇ ਆ ਹੁਣ, ਕਦੋਂ ਮਿਲਣਾ ਫਿਰ ਆਪਾਂ?
ਭਾਈ ਆਡੀ ਵਾਲਿਆਂ ਤੋਂ ਕੋਸ਼ਿਸ਼ ਇਹ ਰਹੂਗੀ ਜਾਓ ਹੀ ਨਾ।
ਆਏ
ਬਾਕੀ ਇਹ ਹੈ ਕਿ ਹਰ ਵੀਕਐਂਡ ਕੋਸ਼ਿਸ਼ ਆਪਣੀ ਇਹੀ ਰਹੂਗੀ ਕਿ ਮਿਲਦੇ ਰਹੀਏ।
ਸਹੀ ਆ,
ਬਾਕੀ ਬਾਬੇ ਦੀ ਮਰਜ਼ੀ, ਜੋ ਜਿੱਦਾਂ ਮੇਲ ਹੋਇਆ ਹੈ।
ਚਲੋ ਠੀਕ ਆ, ਫਿਰ ਮਿਲਦੇ ਆ। ਓਕੇ ਓਕੇ
ਓਕੇ ਮੇਰਾ ਵੀਰ, ਓਕੇ ਓਕੇ ਭਾਜੀ।
ਚਲੋ ਗਾਈਜ਼, ਅੱਜ ਦੀ ਵੀਡੀਓ ਇੱਥੇ। ਵਲੌਗ ਕਿਵੇਂ ਦਾ ਲੱਗਾ ਜਰੂਰ ਦੱਸਿਓ, ਤੇ ਜਿਹੜੀ ਗੱਲ ਮੈਂ ਕਹੀ ਆ ਉੱਤੇ ਗੌਰ ਜਰੂਰ ਕਰਿਓ।
ਮੇਰੇ ਵੀਰ ਨੂੰ ਫੁੱਲ ਸਪੋਰਟ ਚਾਹੀਦੀ ਆ, ਫੁੱਲ ਸਪੋਰਟ ਕਰੋ ਮੇਰੇ ਵੀਰ ਨੂੰ।
Thank you. ਚਲੋ ਠੀਕ ਆ, ਮਿਲਦੇ ਆ, ਸਤਿ ਸ਼੍ਰੀ ਅਕਾਲ।